ਕਿ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਤੋਂ ਅਸਤੀਫਾ ਮੰਗ ਲਿਆ ਹਾਈ ਕਮਾਂਡ ਨੇ, ਔਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਆਪੋਜੀਸ਼ਨ ਲੀਡਰ, ਉਹਨਾਂ ਤੋਂ ਵੀ ਅਸਤੀਫਾ ਮੰਗ ਲਿਆ, ਅੰਦਰ ਖਾਤੇ ਰਿਪੋਰਟ ਆ ਰਹੀ ਹੈ। ਇਹ ਕਾਂਗਰਸ ਤਾਂ ਫਾੜੀ ਫਾੜੀ ਹੋਈ ਪਈ ਹੈ ਜੀ, ਖਿੱਲਰ ਗਈ ਕਾਂਗਰਸ ਜੀ। ਕਾਂਗਰਸ ਕੋਲੇ ਕੀ ਰਹਿ ਗਿਆ ਜੀ, ਮੈਨੂੰ ਦੱਸੋ ਤੁਸੀਂ? ਇਹ ਤਾਂ ਕਾਟੋ ਕਲੇਸ਼ ਬਹੁਤ ਵੱਡਾ ਹੈ ਜੀ।
ਕਾਟੋ ਕਲੇਸ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਵੇਂ ਬੀਬੀ ਜੀ ਨੇ ਕਿਹਾ, ਬੀਬੀ ਨਵਜੋਤ ਕੌਰ ਜੀ ਨੇ, ਕਿ ਇਹਨਾਂ ਦੇ ਤਾਂ ਚਾਰ ਪੰਜ ਕੈਂਡੀਡੇਟ ਨੇ ਜੀ, ਔਰ ਅਸੀਂ ਵੀ ਚਾਹੁੰਦੇ ਹਾਂ ਕਿ ਸਾਨੂੰ ਚੀਫ ਮਿਨਿਸਟਰ ਦੇ ਤੌਰ ਤੇ ਮੌਕਾ ਦਿੱਤਾ ਜਾਵੇ। ਤੇ ਹੁਣ ਜੇ ਪੰਜ ਸੌ ਕਰੋੜ ਰੁਪਈਆ ਦੇ ਕੇ ਚੀਫ ਮਿਨਿਸਟਰ ਬਣੂਗਾ ਤਾਂ ਫਿਰ ਉਹ ਪੰਜਾਬ ਤੇ ਕੀ ਲਾਊਗਾ ਜੀ? ਕਿੱਥੇ ਉਸੇ ਪੰਜ ਸੌ ਕਰੋੜ ਦੇ ਨਾਲ ਪੰਜਾਬ ਦੇ ਐਂ ਸਮਝ ਲਓ ਕਿ ਤੁਸੀਂ ਹਜ਼ਾਰ ਪਿੰਡਾਂ ਦੀ ਡਿਵੈਲਪਮੈਂਟ ਹੋ ਸਕਦੀ ਹੈ ਪੰਜਾਹ ਪੰਜਾਹ ਲੱਖ ਨਾਲ। ਪਰ ਇਹਨਾਂ ਦੇ ਮਨ ਦੇ ਵਿੱਚ ਕੀ ਹੈ ਜੀ? ਇਹ ਸਿਰਫ ਕੁਰਸੀ ਨੂੰ ਪਿਆਰ ਕਰਦੇ ਆ। ਇਹ ਉਹੀ ਕਾਂਗਰਸ ਆ ਜਿਹਨੇ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ, ਕਾਨ ਕਾਨਪੁਰ, ਬੰਬੇ, ਕਲਕੱਤੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਅੱਗਾਂ ਲਾਈਆਂ ਸੀਗੀਆਂ। ਉਹੀ ਕਾਂਗਰਸ ਹੈ ਜੀ। ਔਰ ਉਹੀ ਅਕਾਲੀ ਦਲ ਆ ਜਿਹਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਕਰਾਈ ਸੀ, ਔਰ ਅਕਾਲ ਤਖਤ ਸਾਹਿਬ ਜਾ ਕੇ ਇਹਨਾਂ ਨੇ ਮੰਨੀ ਵੀ ਹੈ ਜੀ ਆਪ ਉਹ ਗੱਲ। ਔਰ ਹੁਣ ਜਿਹੜੇ ਤਿੰਨ ਸੌ ਅਠਾਈ ਸਰੂਪ ਜਿਹੜੇ ਆ ਗੁਰੂ ਸਾਹਿਬ ਦੇ, ਗੁਟਕਾ ਸਾਹਿਬ ਦੇ, ਉਹਨਾਂ ਦਾ ਜਿਹੜਾ ਲਾਪਤਾ ਹੋਣ ਦਾ ਮਾਮਲਾ, ਉਹਦੀ ਐਫ ਆਈ ਆਰ ਦਰਜ ਹੋਈ ਹੈ। ਅਕਾਲੀ ਦਲ ਵੀ ਵੱਡੇ ਸਵਾਲੀਆ ਨਿਸ਼ਾਨਾਂ ਦੇ ਵਿੱਚ ਘਿਰਿਆ ਹੋਇਆ, ਕਾਂਗਰਸ ਵੀ ਘਿਰੀ ਹੋਈ ਹੈ, ਔਰ ਆਮ ਆਦਮੀ ਪਾਰਟੀ ਜਿਹੜੀ ਆ ਸਿਰਫ ਕੰਮ ਦੀ ਗੱਲ ਕਰ ਰਹੀ ਹੈ, ਲੋਕਾਂ ਦੀ ਗੱਲ ਕਰ ਰਹੀ ਹੈ। ਇਹ ਪਾਰਟੀਆਂ ਲੋਕਾਂ ਨੂੰ ਛੱਡ ਕੇ ਸਿਰਫ ਆਪਣੀ ਰਾਜਨੀਤੀ ਚਮਕਾਉਣ ਤੇ ਲੱਗੀਆਂ ਹੋਈਆਂ ਨੇ, ਜਿਹਦਾ ਖਮਿਆਜ਼ਾ ਮਹਾਰਾਜ ਆਪੇ ਦੇਣਗੇ ਇਹਨਾਂ ਨੂੰ।
ਸੁਨੀਲ ਜਾਖੜ ਨੇ ਸੀਐਮ ਸਾਹਿਬ ਨੂੰ ਚਿੱਠੀ ਲਿਖੀ ਆ ਕਿ ਜਿਵੇਂ ਜਿਸ ਤਰ੍ਹਾਂ ਕਾਂਗਰਸੀ ਇੱਕ ਦੂਜੇ ਤੇ ਕਰਪਸ਼ਨ ਦੇ ਇਲਜ਼ਾਮ ਲਗਾ ਰਹੇ ਨੇ, ਕਰੋੜਾਂ ਰੁਪਏ ਇਕੱਠਾ ਕਰ ਲਿਆ, ਤੁਸੀਂ ਕਿਸ ਤਰ੍ਹਾਂ ਵਾਚ ਕਰਦੇ ਹੋ? ਕਹਿ ਰਹੇ ਕਿ ਕਾਰਵਾਈ ਹੋਣੀ ਚਾਹੀਦੀ ਫਾਈਲ।
ਬਿਲਕੁਲ ਇਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਜੀ। ਤੁਹਾਨੂੰ ਯਾਦ ਆ ਜਦੋਂ ਚੰਨੀ ਸਾਹਿਬ ਨੂੰ ਚੀਫ ਮਿਨਿਸਟਰ ਬਣਾਇਆ, ਇਹਨਾਂ ਦੇ ਭਾਣਜੇ ਕੋਲੋਂ ਗਿਆਰਾਂ ਕਰੋੜ ਰੁਪਏ, ਖਰੇ ਨੌਂ ਕਰੋੜ ਰੁਪਏ ਕੈਸ਼ ਮਿਲਿਆ ਸੀ, ਤੁਹਾਨੂੰ ਯਾਦ ਹੋਣਾ ਜੀ। ਠੀਕ ਹੈ ਜੀ। ਤਾਂ ਇਹ ਕਿੱਥੋਂ ਆਉਂਦਾ ਇਹਨਾਂ ਕੋਲ ਇੰਨਾ ਪੈਸਾ ਜੀ? ਕਿੱਥੋਂ ਆ ਜਾਂਦਾ ਇਹਨਾਂ ਕੋਲ ਪੈਸਾ? ਇਹ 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 ਜਿਹੜੇ ਜੀ ਮੈਨੂੰ ਯਾਦ ਆ, ਇਹ ਖਰੜ ਦੇ ਕੌਂਸਲਰ ਹੁੰਦੇ ਸੀ, ਫਿਰ ਪ੍ਰਧਾਨ ਬਣੇ ਚੰਨੀ ਸਾਹਿਬ। ਅੱਜ ਇਹ ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾਈ ਬੈਠੇ ਨੇ ਜੀ। ਕਿੱਥੋਂ ਬਣਾ ਲਈ ਇਹਨਾਂ ਨੇ ਪ੍ਰਾਪਰਟੀ ਜੀ? ਰਾਜਾ ਵੜਿੰਗ ਹੋਰਾਂ ਕੋਲੇ ਕਿੱਥੋਂ ਇੰਨੀ ਪ੍ਰਾਪਰਟੀ ਆ ਗਈ? ਬਾਜਵਾ ਸਾਹਿਬ ਹੋਰਾਂ, ਇਹ ਸਾਰੇ ਜਿਹੜੇ ਲੋਕ ਨੇ ਨਾ ਜੀ ਕਾਂਗਰਸ,
ਕੀ ਲੱਗਦਾ ਸੁਨੀਲ ਜਾਖੜ ਨੂੰ ਵੀ ਪਤਾ ਹੋਊ, ਉਹ ਕਾਂਗਰਸ 'ਚ ਰਹੇ ਨੇ ਉਸ ਟਾਈਮ।
ਇੱਕ ਇੱਕ ਚੀਜ਼ ਦਾ ਪਤਾ ਜੀ, ਤਾਂ ਹੀ ਤਾਂ ਦੱਸ ਰਹੇ ਨੇ ਸਾਰੀਆਂ ਗੱਲਾਂ ਜੀ। ਇਹ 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 ਨਾ ਜਿਹੜੀਆਂ ਪਾਰਟੀਆਂ ਨੇ, ਇਹ ਲੋਕਾਂ ਦੀਆਂ ਪਾਰਟੀਆਂ ਨਾ ਹੋ ਕੇ ਸਿਰਫ ਇੱਕ ਗੈਂਗ ਹੈ ਜੀ। ਕਾਂਗਰਸ ਦੇ ਲੀਡਰਾਂ ਦਾ ਇੱਕ ਗੈਂਗ ਹੈ ਜਿਹੜਾ ਪੰਜਾਬ ਨੂੰ ਪਿਛਲੇ ਲੰਮੇ ਸਮੇਂ ਤੋਂ ਲੁੱਟ ਰਿਹਾ, ਔਰ ਅਕਾਲੀ ਦਲ ਦਾ ਵੀ ਇੱਕ ਗੈਂਗ ਹੈ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਨੂੰ ਲੁੱਟ ਰਿਹਾ ਜੀ। ਜੋਤ ਕੌਰ ਸਿੱਧੂ ਬੀਬੀ ਜੀ ਨੇ ਇਹ ਗੱਲ ਕਹੀ ਹੈ ਕਿ ਜੇ ਤੁਸੀਂ ਸਾਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਓਗੇ ਬਿਨਾਂ ਪੈਸਿਆਂ ਤੋਂ, ਵੈਸੇ ਤਾਂ ਪੰਜ ਕਰੋੜ ਪੰਜ ਸੌ ਕਰੋੜ ਦੀ ਮੰਗ ਕੀਤੀ ਜਾ ਰਹੀ ਹੈ, ਤੇ ਫਿਰ ਅਸੀਂ ਆਉਣ ਨੂੰ ਤਿਆਰ ਹਾਂ, ਪਰ ਸਾਡੇ ਕੋਲ ਪੰਜ ਸੌ ਕਰੋੜ ਹੈ ਨਹੀਂ। ਤੇ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਚੰਨੀ ਜਦੋਂ ਚੀਫ ਮਿਨਿਸਟਰ ਬਣਿਆ ਸੀ, ਸਾਢੇ ਤਿੰਨ ਸੌ ਕਰੋੜ ਦੇ ਕੇ ਬਣਿਆ ਜੀ। ਇਹ ਸਵਾਲੀਆ ਨਿਸ਼ਾਨ ਕਾਂਗਰਸ ਨੂੰ ਕਟਹਿਰੇ 'ਚ ਖੜਾ ਕਰਦੇ ਆ ਕਿ ਇਹ ਪੈਸੇ ਦੇ ਕੇ ਚੀਫ ਮਿਨਿਸਟਰ ਬਣਾਉਂਦੇ ਆ ਜੀ, ਕੀ ਇਹ ਪੈਸੇ ਦੇ ਕੇ ਮਿਨਿਸਟਰ ਬਣਾਉਂਦੇ ਆ, ਕਿ ਇਹ ਪੈਸੇ ਦੇ ਕੇ ਟਿਕਟਾਂ ਦਿੰਦੇ ਨੇ ਜੀ ਐਮਐਲਏ ਦੀਆਂ? ਇਹਦਾ ਮਤਲਬ ਇਹ ਤਾਂ ਫਿਰ ਦੁਕਾਨਦਾਰੀ ਹੋ ਗਈ ਨਾ, ਫਿਰ ਇਹ ਪਾਰਟੀ ਥੋੜਾ ਜੀ। ਕਾਂਗਰਸ ਨੇ ਵੀ ਉਹੀ ਕੰਮ ਫੜ ਲਿਆ ਜੀ। ਔਰ ਇਹ ਇੱਕ ਇਹ ਗੱਲ ਕਹਿਣੀ ਔਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦੇਣਾ, ਇਹ ਉਸ ਤੋਂ ਵੀ ਵੱਡਾ ਸਵਾਲੀਆ ਨਿਸ਼ਾਨ ਹੈ ਜੀ। ਔਰ ਅੱਜ ਦੀ ਇਹ ਅੰਦਰ ਦੀ ਰਿਪੋਰਟ ਹੈ ਕਿ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਤੋਂ ਅਸਤੀਫਾ ਮੰਗ ਲਿਆ ਹਾਈ ਕਮਾਂਡ ਨੇ, ਔਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਆਪੋਜੀਸ਼ਨ ਲੀਡਰ, ਉਹਨਾਂ ਤੋਂ ਵੀ ਅਸਤੀਫਾ ਮੰਗ ਲਿਆ, ਅੰਦਰ ਖਾਤੇ ਰਿਪੋਰਟ ਆ ਰਹੀ ਹੈ। ਇਹ ਕਾਂਗਰਸ ਤਾਂ ਫਾੜੀ ਫਾੜੀ ਹੋਈ ਪਈ ਹੈ ਜੀ, ਖਿੱਲਰ ਗਈ ਕਾਂਗਰਸ ਜੀ। ਕਾਂਗਰਸ ਕੋਲੇ ਕੀ ਰਹਿ ਗਿਆ ਜੀ, ਮੈਨੂੰ ਦੱਸੋ ਤੁਸੀਂ? ਇਹ ਤਾਂ ਕਾਟੋ ਕਲੇਸ਼ ਬਹੁਤ ਵੱਡਾ ਹੈ ਜੀ।
ਕਾਟੋ ਕਲੇਸ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਵੇਂ ਬੀਬੀ ਜੀ ਨੇ ਕਿਹਾ, ਬੀਬੀ ਨਵਜੋਤ ਕੌਰ ਜੀ ਨੇ, ਕਿ ਇਹਨਾਂ ਦੇ ਤਾਂ ਚਾਰ ਪੰਜ ਕੈਂਡੀਡੇਟ ਨੇ ਜੀ, ਔਰ ਅਸੀਂ ਵੀ ਚਾਹੁੰਦੇ ਹਾਂ ਕਿ ਸਾਨੂੰ ਚੀਫ ਮਿਨਿਸਟਰ ਦੇ ਤੌਰ ਤੇ ਮੌਕਾ ਦਿੱਤਾ ਜਾਵੇ। ਤੇ ਹੁਣ ਜੇ ਪੰਜ ਸੌ ਕਰੋੜ ਰੁਪਈਆ ਦੇ ਕੇ ਚੀਫ ਮਿਨਿਸਟਰ ਬਣੂਗਾ ਤਾਂ ਫਿਰ ਉਹ ਪੰਜਾਬ ਤੇ ਕੀ ਲਾਊਗਾ ਜੀ? ਕਿੱਥੇ ਉਸੇ ਪੰਜ ਸੌ ਕਰੋੜ ਦੇ ਨਾਲ ਪੰਜਾਬ ਦੇ ਐਂ ਸਮਝ ਲਓ ਕਿ ਤੁਸੀਂ ਹਜ਼ਾਰ ਪਿੰਡਾਂ ਦੀ ਡਿਵੈਲਪਮੈਂਟ ਹੋ ਸਕਦੀ ਹੈ ਪੰਜਾਹ ਪੰਜਾਹ ਲੱਖ ਨਾਲ। ਪਰ ਇਹਨਾਂ ਦੇ ਮਨ ਦੇ ਵਿੱਚ ਕੀ ਹੈ ਜੀ? ਇਹ ਸਿਰਫ ਕੁਰਸੀ ਨੂੰ ਪਿਆਰ ਕਰਦੇ ਆ। ਇਹ ਉਹੀ ਕਾਂਗਰਸ ਆ ਜਿਹਨੇ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ, ਕਾਨ ਕਾਨਪੁਰ, ਬੰਬੇ, ਕਲਕੱਤੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਅੱਗਾਂ ਲਾਈਆਂ ਸੀਗੀਆਂ। ਉਹੀ ਕਾਂਗਰਸ ਹੈ ਜੀ। ਔਰ ਉਹੀ ਅਕਾਲੀ ਦਲ ਆ ਜਿਹਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਕਰਾਈ ਸੀ ਔਰ ਅਕਾਲ ਤਖਤ ਸਾਹਿਬ ਜਾ ਕੇ ਇਹਨਾਂ ਨੇ ਮੰਨੀ ਵੀ ਹੈ ਜੀ ਆਪ ਉਹ ਗੱਲ। ਔਰ ਹੁਣ ਜਿਹੜੇ ਤਿੰਨ ਸੌ ਅਠਾਈ ਸਰੂਪ ਜਿਹੜੇ ਆ ਗੁਰੂ ਸਾਹਿਬ ਦੇ, ਗੁਟਕਾ ਸਾਹਿਬ ਦੇ, ਉਹਨਾਂ ਦਾ ਜਿਹੜਾ ਲਾਪਤਾ ਹੋਣ ਦਾ ਮਾਮਲਾ, ਉਹਦੀ ਐਫ ਆਈ ਆਰ ਦਰਜ ਹੋਈ ਹੈ। ਅਕਾਲੀ ਦਲ ਵੀ ਵੱਡੇ ਸਵਾਲੀਆ ਨਿਸ਼ਾਨਾਂ ਦੇ ਵਿੱਚ ਘਿਰਿਆ ਹੋਇਆ, ਕਾਂਗਰਸ ਵੀ ਘਿਰੀ ਹੋਈ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਆ ਸਿਰਫ ਕੰਮ ਦੀ ਗੱਲ ਕਰ ਰਹੀ ਹੈ, ਲੋਕਾਂ ਦੀ ਗੱਲ ਕਰ ਰਹੀ ਹੈ। ਇਹ ਪਾਰਟੀਆਂ ਲੋਕਾਂ ਨੂੰ ਛੱਡ ਕੇ ਸਿਰਫ ਆਪਣੀ ਰਾਜਨੀਤੀ ਚਮਕਾਉਣ ਤੇ ਲੱਗੀਆਂ ਹੋਈਆਂ ਨੇ, ਜਿਹਦਾ ਖਮਿਆਜ਼ਾ ਮਹਾਰਾਜ ਆਪੇ ਦੇਣਗੇ ਇਹਨਾਂ ਨੂੰ।
ਸੁਨੀਲ ਜਾਖੜ ਨੇ ਸੀਐਮ ਸਾਹਿਬ ਨੂੰ ਚਿੱਠੀ ਲਿਖੀ ਆ ਕਿ ਜਿਵੇਂ ਜਿਸ ਤਰ੍ਹਾਂ ਕਾਂਗਰਸੀ ਇੱਕ ਦੂਜੇ ਤੇ ਕਰਪਸ਼ਨ ਦੇ ਇਲਜ਼ਾਮ ਲਗਾ ਰਹੇ ਨੇ, ਕਰੋੜਾਂ ਰੁਪਏ ਇਕੱਠਾ ਕਰ ਲਿਆ, ਤੁਸੀਂ ਕਿਸ ਤਰ੍ਹਾਂ ਵਾਚ ਕਰਦੇ ਹੋ? ਕਹਿ ਰਹੇ ਕਿ ਕਾਰਵਾਈ ਹੋਣੀ ਚਾਹੀਦੀ ਫਾਈਲ।
ਬਿਲਕੁਲ ਇਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਜੀ। ਤੁਹਾਨੂੰ ਯਾਦ ਆ ਜਦੋਂ ਚੰਨੀ ਸਾਹਿਬ ਨੂੰ ਚੀਫ ਮਿਨਿਸਟਰ ਬਣਾਇਆ, ਇਹਨਾਂ ਦੇ ਭਾਣਜੇ ਕੋਲੋਂ ਗਿਆਰਾਂ ਕਰੋੜ ਰੁਪਏ, ਖਰੇ ਨੌਂ ਕਰੋੜ ਰੁਪਇਆ ਕੈਸ਼ ਮਿਲਿਆ ਸੀ, ਤੁਹਾਨੂੰ ਯਾਦ ਹੋਣਾ ਜੀ। ਠੀਕ ਹੈ ਜੀ। ਤਾਂ ਇਹ ਕਿੱਥੋਂ ਆਉਂਦਾ ਇਹਨਾਂ ਕੋਲ ਇੰਨਾ ਪੈਸਾ ਜੀ? ਕਿੱਥੋਂ ਆ ਜਾਂਦਾ ਇਹਨਾਂ ਕੋਲ ਪੈਸਾ? ਇਹ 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 ਜਿਹੜੇ ਜੀ ਮੈਨੂੰ ਯਾਦ ਆ, ਇਹ ਖਰੜ ਦੇ ਕੌਂਸਲਰ ਹੁੰਦੇ ਸੀ, ਫਿਰ ਪ੍ਰਧਾਨ ਬਣੇ ਚੰਨੀ ਸਾਹਿਬ। ਅੱਜ ਇਹ ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾਈ ਬੈਠੇ ਨੇ ਜੀ। ਕਿੱਥੋਂ ਬਣਾ ਲਈ ਇਹਨਾਂ ਨੇ ਪ੍ਰਾਪਰਟੀ ਜੀ? ਰਾਜਾ ਵੜਿੰਗ ਹੋਰਾਂ ਕੋਲੇ ਕਿੱਥੋਂ ਇੰਨੀ ਪ੍ਰਾਪਰਟੀ ਆ ਗਈ? ਬਾਜਵਾ ਸਾਹਿਬ ਹੋਰਾਂ ਕਿੱਥੋਂ? ਇਹ ਸਾਰੇ ਜਿਹੜੇ ਲੋਕ ਨੇ ਨਾ ਜੀ ਕਾਂਗਰਸ
ਕੀ ਲੱਗਦਾ ਸੁਨੀਲ ਜਾਖੜ ਨੂੰ ਵੀ ਪਤਾ ਹੋਊ, ਉਹ ਕਾਂਗਰਸ 'ਚ ਰਹੇ ਨੇ ਉਸ ਟਾਈਮ।
ਵੀ ਇੱਕ ਇੱਕ ਚੀਜ਼ ਦਾ ਪਤਾ ਜੀ, ਤਾਂ ਹੀ ਤਾਂ ਉਹ ਦੱਸ ਰਹੇ ਨੇ ਸਾਰੀਆਂ ਗੱਲਾਂ ਜੀ। ਇਹ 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 ਨਾ ਜਿਹੜੀਆਂ ਪਾਰਟੀਆਂ ਨੇ, ਇਹ ਲੋਕਾਂ ਦੀਆਂ ਪਾਰਟੀਆਂ ਨਾ ਹੋ ਕੇ ਸਿਰਫ ਇੱਕ ਗੈਂਗ ਹੈ ਜੀ। ਕਾਂਗਰਸ ਦੇ ਲੀਡਰਾਂ ਦਾ ਇੱਕ ਗੈਂਗ ਹੈ ਜਿਹੜਾ ਪੰਜਾਬ ਨੂੰ ਪਿਛਲੇ ਲੰਮੇ ਸਮੇਂ ਤੋਂ ਲੁੱਟ ਰਿਹਾ ਔਰ ਅਕਾਲੀ ਦਲ ਦਾ ਵੀ ਇੱਕ ਗੈਂਗ ਹੈ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਨੂੰ ਲੁੱਟ ਰਿਹਾ ਜੀ।